ਨਾਮ ਸਿਮਰਨ ਸਭ ਤੋਂ ਉੱਚਾ ਹੈ। ਨਾਮ ਸਿਮਰਨ ਸਭ ਤੋਂ ਉੱਚਾ ਹੈ। ਸਵਾਸ ਸਵਾਸ ਵਾਹਿਗੁਰੂ ਦਾ ਸਿਮਰਨ ਕਰਨਾ ਚਾਹੀਦਾ। ਗੱਜ ਕੇ ਆਖੋ ਸਤਿ।
ਸ੍ਰੀ ਵਾਹਿਗੁਰੂ।
ਇਹ ਸਭ ਤੋਂ ਉੱਚਾ। ਪ੍ਰਭ ਕਾ ਸਿਮਰਨ ਸਭ ਤੇ ਉੱਚਾ,
ਪ੍ਰਭ ਕਾ ਸਿਮਰਨ ਸਭ ਤੇ ਉੱਚਾ।
ਪ੍ਰਭ ਕਾ ਸਿਮਰਨ ਸਭ ਤੇ ਉੱਚਾ।
ਪ੍ਰਭ ਕਾ ਸਿਮਰਨ ਸਭ ਤੇ ਉੱਚਾ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ।
ਜਿਹੜਾ ਭਾਈ ਸਿਮਰਨ ਦ੍ਰਿੜ ਕਰੇਗਾ, ਸੁੱਖ ਉਹਨੂੰ ਹੀ ਮਿਲੇਗਾ। ਜੇ ਗੁਰੂ ਨਾਨਕ ਦੇ ਇਸ ਸਤਸੰਗ ਨਾਲ ਜੁੜੇ ਆ, ਸਾਡੇ ਜੀਵਨ ਵਿੱਚ ਨਾਮ ਦ੍ਰਿੜ ਕਰਨ ਲਈ ਵੀ ਸਮਾਂ ਹੋਵੇ। ਅੱਜ ਸਵੇਰੇ ਮੈਂ ਹੁਕਮਨਾਮਾ ਲਿਆ ਘਰ ਮਹਾਰਾਜ ਦੇ ਸਰੂਪ ਨੇ। ਹੁਕਮਨਾਮਾ ਆਇਆ, ਗੁਰਪੂਰੇ ਕਿਰਪਾ ਧਾਰੀ ਪ੍ਰਭ ਪੂਰੀ ਲੋਚ ਹਮਾਰੀ। ਤੇ ਹੁਕਮਨਾਮੇ ਦੀਆਂ ਅਖੀਰਲੀਆਂ ਪੰਕਤੀਆਂ ਸੀ, ਬਿਗਨ ਬਿਨਾਸਨ ਸਭ ਦੁੱਖ ਨਾਸਨ। ਕਦੋਂ ਸਾਰੇ ਦੁੱਖ ਕਦੋਂ ਨਸਦੇ, ਬਿਗਨ ਕਦੋਂ? ਸਤਿਗੁਰ ਨਾਮ ਦ੍ਰਿੜਾਇਆ। ਜਦੋਂ ਨਾਮ ਨੂੰ ਦ੍ਰਿੜ ਕਰੇਗਾ ਸਤਿਗੁਰੂ ਦੀ ਓਟ ਲੈ ਕੇ। ਬਿਗਨ ਬਿਨਾਸਨ ਸਭ ਦੁੱਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ, ਖੋਏ ਪਾਪ, ਇਹਨੇ ਤੇਰੇ ਪਾਪਾਂ ਨੂੰ ਖਤਮ ਕਰਨਾ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ, ਮੇਰੇ ਘਰ ਸੁੱਖ ਨਾਲ ਪਹੁੰਚੇਗਾ। ਜੇ ਸਤਸੰਗ ਨਾਲ ਜੁੜੇ ਆ ਤੇ ਸਾਡੇ ਜੀਵਨ ਵਿੱਚ ਨਾਮ ਨੂੰ ਦ੍ਰਿੜ ਕਰਨ ਲਈ ਵੀ ਚੌਂਕੜਾ ਵੱਜੇ। ਆਖੋ ਸਤਿ ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ Waheguru.
Waheguru
Waheguru ji.
Waheguru ਜੀ।
ਵਾਹਿਗੁਰੂ।
ਬਿਗਨ ਬਿਨਾਸਨ ਸਭ ਦੁੱਖ ਨਾਸਨ।
ਬਿਗਨ ਵਿਨਾਸ਼ਨ ਸਭ ਦੁਖ ਨਾਸਨ।
ਕਦੋਂ? ਸਤਿਗੁਰ ਨਾਮ ਦ੍ਰਿੜਾਇਆ। ਇੱਕ ਸ਼ਬਦ ਹੈ, ਪ੍ਰਭ ਕੀ ਸਰਣ ਸਗਲ ਭੈ ਲਾਥੇ, ਇੱਥੋਂ ਸ਼ੁਰੂ ਹੁੰਦਾ। ਇਹਦੇ 'ਚ ਵੀ ਪੰਕਤੀਆਂ ਆਉਂਦੀਆਂ, ਕਹਿੰਦੇ ਸਤਿਗੁਰ ਨਾਮ ਨਿਧਾਨ ਦ੍ਰਿੜਾਇਆ ਚਿੰਤਾ ਸਗਲ। ਬਈ ਜਦੋਂ ਤੂੰ ਸਤਿਗੁਰ ਦੀ ਓਟ ਲੈ ਕੇ, ਆਪਣੇ ਬਲ ਨਾਲ ਨਹੀਂ, ਉਹਨਾਂ ਦੀ ਓਟ ਲੈ ਕੇ ਨਾਮ ਨੂੰ ਦ੍ਰਿੜ ਕਰੇਗਾ, ਤੇਰੀਆਂ ਸਾਰੀਆਂ ਚਿੰਤਾ ਗੁਰੂ ਆਪਣੇ ਚਰਨਾਂ 'ਚ ਲੈ ਲੇ। ਸਤਿਗੁਰ ਨਾਮ ਦ੍ਰਿੜਾਇਆ, ਚਿੰਤਾ ਸਗਲ ਵਿਨਾਸੀ। ਕਦੋਂ? ਜਦੋਂ ਤੂੰ ਦ੍ਰਿੜ ਕੀਤਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਸਤਿਗੁਰ ਨਾਮ ਨਿਧਾਨ ਦ੍ਰਿੜਾਇਆ,
ਨਾਮ ਨਿਧਾਨ ਦ੍ਰਿੜਾਇਆ,
ਚਿੰਤਾ ਸਗਲ ਵਿਨਾਸੀ। ਮੈਂ ਵੀ ਪੂਰਾ ਨਹੀਂ, ਮੇਰੀ ਬੇਨਤੀ ਹੈ, ਜਿਵੇਂ ਬਾਕੀ ਕੰਮਾਂ ਲਈ ਸਮਾਂ ਕੱਢਦੇ ਹੋ, ਇਹ ਨਾਮ ਨੂੰ ਦ੍ਰਿੜ ਕਰਨ ਲਈ ਵੀ ਚੌਂਕੜਾ ਮਾਰੀਏ, ਘਰ ਜਗ੍ਹਾ ਬਣਾਈਏ।
ਬਾਕੀ ਮਕਾਨ ਤੇ ਲਾਤਾ 50 ਲੱਖ, ਨਾਮ ਦ੍ਰਿੜ ਕਰਨ ਲਈ ਆਪਣੇ ਵਾਸਤੇ ਇੱਕ ਮਾੜੀ ਜਗ੍ਹਾ ਵੀ, ਇਹ ਵੀ ਜ਼ਰੂਰੀ ਹੈ। ਆ ਕਈ ਕਹਿੰਦੇ ਆ ਜੀ, ਕਹਿੰਦੇ ਜਦੋਂ ਅਸੀਂ ਚੌਂਕੜਾ ਮਾਰ ਕੇ ਦ੍ਰਿੜ ਕਰਦੇ ਆ ਤੇ ਮਨ ਨਹੀਂ ਜੁੜਦਾ, ਖਿਆਲ ਹੋਰ ਤਰ੍ਹਾਂ ਦੇ ਆਉਂਦੇ। ਤੁਹਾਡਾ ਮਨ ਨਾ ਵੀ ਜੁੜੇ, ਖਿਆਲ ਹੋਰ ਤਰ੍ਹਾਂ ਦੇ ਵੀ ਆਉਣ, ਲੱਗੇ ਰਹਿਣਾ। ਇਹ ਜਦੋਂ ਮਨ ਨਹੀਂ ਜੁੜਦਾ, ਖਿਆਲ ਹੋਰ ਆਉਂਦੇ ਆ, ਉਸ ਵੇਲੇ ਸਾਡੀ ਮੈਲ ਲੱਥ ਰਹੀ ਹੁੰਦੀ। ਜਦੋਂ ਸੋਨਾ ਸ਼ੁੱਧ ਕਰਦੇ ਆ ਨਾ, ਉਹਨੂੰ ਕੁਠਾਲੀ 'ਚ ਪਾਉਂਦੇ ਆ ਨਾ, ਉੜਕਦਾ। ਸੋਨੇ ਨੂੰ ਕੁਠਾਲੀ 'ਚ ਪਾਉਂਦੇ, ਉੜਕਦਾ। ਜਦੋਂ ਉਹਦੀ ਮੈਲ ਲੱਥ ਜਾਂਦੀ ਤੇ ਐ ਸ਼ਾਂਤ ਹੋ ਜਾਂਦਾ। ਆਖੋ ਸਤਨਾਮ। ਜਦ ਤੱਕ ਇਹਦੀ ਮੈਲ ਲੱਥ ਰਹੀ ਹੈ ਤਦ ਤੱਕ ਕਈ ਕੁਝ ਹੋਏਗਾ, ਖਿਆਲ ਵੀ ਉੱਧਰ ਜਾਣਗੇ, ਮਨ ਵੀ ਨਹੀਂ। ਲੱਗੇ ਰਹਾਂਗੇ, ਲੱਗੇ ਰਹਾਂਗੇ, ਇੱਕ ਦਿਨ ਆ ਜਾਂਦਾ ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ ਤੇ ਅੰਮ੍ਰਿਤ ਨਾਮ ਰਿੱਧ ਮਾਹਿ ਸਮਾਏ, ਫਿਰ ਉਹ ਟਿਕ ਜਾਂਦਾ। ਇੱਕ ਤੁਲਸੀ ਜੀ ਨੇ ਦੋਹਰਾ ਉਚਾਰਿਆ, ਜਿਹੜੇ ਕਹਿੰਦੇ ਆ ਨਾ ਜੀ ਅਸੀਂ ਕੋਸ਼ਿਸ਼ ਕਰਦੇ ਹਾਂ ਪਰ ਮਨ ਨਹੀਂ ਜੁੜਦਾ। ਤੁਲਸੀ ਜੀ ਦਾ ਦੋਹਰਾ, ਕਹਿੰਦੇ ਤੁਲਸੀ ਹਰ ਹਰ ਕੀਜੀਏ ਰੀਝ ਭਾਵੇਂ ਕਿ ਖੀਜ। ਆਖੋ ਸਤਨਾਮ। ਮਨ ਖਿੱਚਦਾ ਤਾਂ ਵੀ ਲੱਗਾ ਰਹੇ, ਜੇ ਰੀਝ ਨਾਲ ਹੋ ਰਿਹਾ ਤੇ ਵਧੀਆ। ਤੁਲਸੀ ਹਰ ਹਰ ਕੀਜੀਏ ਰੀਝ ਭਾਵੇਂ ਕਿ ਖੀਜ, ਉਲਟਾ ਪੁਲਟਾ ਵੀ ਹਰਾ ਹੋਏ ਜਿਉਂ ਧਰਤੀ ਮੇਂ ਬੀਜ। ਗੱਜ ਕੇ ਆਖੋ ਸਤਨਾਮ। ਇਹ ਉਹਨਾਂ ਨੇ ਦਲੀਲ ਦਿੱਤੀ, ਕਹਿੰਦੇ ਹਰੀ ਨੂੰ ਗਾਈ ਜਾ, ਭਾਵੇਂ ਰੀਝ ਕੇ ਤੇ ਭਾਵੇਂ ਖੀਜ ਕੇ। ਜਦੋਂ ਬੀਜ ਧਰਤੀ 'ਚ ਪਾਉਂਦੇ ਆ ਨਾ, ਤੇ ਕੋਈ ਉਲਟਾ ਪੈ ਜੇ ਸਿੱਧਾ ਪੈ ਜੇ, ਪਰ ਉੱਗ ਹੀ ਪੈਂਦਾ। ਗੱਜ ਕੇ ਆਖੋ ਸਤਨਾਮ। ਤੁਲਸੀ ਹਰ ਹਰ ਕੀਜੀਏ ਰੀਝ ਭਾਵੇਂ ਕਿ ਖੀਜ, ਉਲਟਾ ਪੁਲਟਾ ਵੀ ਹਰਾ ਹੋਏ ਜਿਉਂ ਧਰਤੀ ਮੇਂ ਬੀਜ। ਸ਼ਹੀਦਾਂ ਜਾਂਦੇ ਹੋ, ਦਰਬਾਰ ਸਾਹਿਬ ਜਾਂਦੇ ਹੋ, ਆਪਣੇ ਘਰ ਜੇ ਸ਼ਹੀਦਾਂ ਸਾਹਿਬ ਚੌਂਕੜਾ ਮਾਰਨਾ, ਦਰਬਾਰ ਸਾਹਿਬ ਮਾਰਨਾ, ਕੰਨਾਂ ਨਾਲ ਕੀਰਤਨ ਸੁਣੋ, ਆਪ ਨਾਮ ਦ੍ਰਿੜ ਕਰੋ।
ਗੁਰੂ ਤੇਗ ਬਹਾਦਰ ਜੀ ਨੇ ਇਹ ਭਿੱਖੀ ਪਿੰਡ ਦੀ ਢਾਬ, ਪਾਣੀ ਦੀਆਂ ਢਾਬਾਂ ਹੁੰਦੀਆਂ ਜਿੱਥੇ ਪਾਣੀ ਹੋਵੇ, ਫਿਰ ਮਹਾਰਾਜ ਨਾਲ ਪਰਿਵਾਰ ਬੜਾ ਵੱਡਾ ਸੀ, ਸਾਰੀ ਸੰਤ ਮਹਾਤਮਾ ਵੀ, ਹੋਰ ਵੀ ਸਿੰਘ ਵੀ, ਪਿਸ਼ਾਵਰ ਦੀ ਸੰਗਤ ਵੀ, ਉੱਥੇ ਕੀਤਾ। ਫਿਰ ਇਸ ਟਾਈਮ ਦੇ ਦੀਵਾਨ ਲੱਗੇ, ਮਹਾਰਾਜ ਨੇ ਉਪਦੇਸ਼ ਦਿੱਤੇ, ਭਾਈ ਨਾਮ ਸਭ ਤੋਂ ਉੱਚਾ ਹੈ, ਇਹਨੂੰ ਵਾਹਿਗੁਰੂ ਨਾਮ ਦੇ ਸਿਮਰਨ ਨੂੰ ਸਵਾਸ ਸਵਾਸ ਸੰਭਾਲਣਾ ਚਾਹੀਦਾ। ਆਖੋ Satnam waheguru
ਵਾਹਿਗੁਰੂ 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 ਵਾਹਿਗੁਰੂ।
ਉਨ ਜਨਮ ਜਨਮ ਕੀ ਮੈਲ ਉਤਰੈ,
ਵਾਹਿਗੁਰੂ ਵਾਹਿਗੁਰੂ।
ਉਨ ਜਨਮ ਜਨਮ ਕੀ ਮੈਲ ਉਤਰੈ, ਨਿਰਮਲ ਨਾਮ ਦ੍ਰਿੜਾਏ। ਜਨ ਨਾਨਕ ਉਤਮ ਪਦ ਪਾਇਆ, ਜਨ ਨਾਨਕ ਉਤਮ ਪਦ ਪਾਇਆ, ਸਤਿਗੁਰ ਕੀ ਲਿਵ ਲਾਏ।
ਮੈਂ ਸਿਮਰਨ ਕਰਦੇ ਕਰਦੇ ਸੋਚਦਾ ਪਿਆ ਸੀ ਕੋਈ ਨਾਮ ਦ੍ਰਿੜ ਤੇ ਹੋਰ ਪੰਕਤੀ ਲੱਭੇ। ਇੱਕ ਪੰਕਤੀ ਆਈ ਜੀ, ਮਨ ਮੈਂ ਦ੍ਰਿੜੀਐ ਸਾਚ, ਮਨ ਮੈਂ ਦ੍ਰਿੜੀਐ ਸਾਚ,
ਮਨ ਮੈਂ ਦ੍ਰਿੜੀਐ ਸਾਚ, ਮਨ ਮੈਂ ਦ੍ਰਿੜੀਐ ਸਾਚ,
ਮਨ ਮੈਂ ਦ੍ਰਿੜੀਐ ਸਾਚ, ਮਨ ਮੈਂ ਦ੍ਰਿੜੀਐ ਸਾਚ,
ਮਨ ਮੈਂ ਦ੍ਰਿੜੀਐ ਸਾਚ, ਮਨ ਮੈਂ ਦ੍ਰਿੜੀਐ ਸਾਚ।
ਵੇਖਣ ਸੁਣਨ ਸੁਣਾਵਨੋ, ਮਨ ਮੈਂ ਦ੍ਰਿੜੀਐ ਸਾਚ। ਪੂਰ ਰਹਿਓ ਸਰਬੱਤਰ ਮੈਂ, ਨਾਨਕ ਹਰ ਰੰਗ ਰਾਚ, ਮਨ ਮੈਂ ਦ੍ਰਿੜੀਏ ਸਾਚ। ਇਹ ਜਿਹੜਾ ਹੁਣ ਜ਼ਿਕਰ ਸੁਣ ਰਹੇ ਹੋ, ਇਹ ਭਿੱਖੀ ਪਿੰਡ ਹੋਏਗਾ ਕੋਈ। ਇੱਕ ਵਾਰੀ ਗੁਰੂ ਤੇਗ ਬਹਾਦਰ ਮਹਾਰਾਜ ਪਟਨਾ ਸਾਹਿਬ ਸੀ, ਮਹਾਰਾਜ ਨੇ ਕਿਤੇ ਵਿਚਾਰ ਰੱਖੀ ਵੀ ਨਾਮ ਸਿਮਰਨ ਸਭ ਤੋਂ ਉੱਚਾ।
ਕੁਝ ਸੰਗਤ ਨੇ ਬੇਨਤੀ ਕਰਤੀ ਵੀ ਮਹਾਰਾਜ ਨਾਮ ਸਿਮਰਨ ਸਭ ਤੋਂ ਉੱਚਾ ਹੈ, ਇਹ ਕਿਵੇਂ ਉੱਚਾ ਹੈ, ਸਾਡੀ ਤਸੱਲੀ ਕਰਾਓ, ਕੋਈ ਸਾਨੂੰ ਪ੍ਰਤੱਖ ਤਸੱਲੀ। ਤੇ ਗੁਰੂ ਤੇਗ ਬਹਾਦਰ ਜੀ ਕਹਿੰਦੇ ਤੁਹਾਨੂੰ ਪਤਾ ਵੀ ਪਟਨਾ ਸਾਹਿਬ ਵਿੱਚ ਜੇਤਾ ਸੇਠ ਹੈ, ਇਹ ਦੋ ਨਾਂ ਆਏ ਨੇ ਜੀ, ਮੈਂ ਦੋਵੇਂ ਬੋਲ ਦੇਣਾ, ਜੇਤਾ ਹਲਵਾਈ, ਜੇਤਾ ਸੇਠ, ਦੋਵੇਂ। ਤੁਸੀਂ ਜਾਂਦੇ ਹੋ ਗੁਰਦੁਆਰਾ ਵੀ ਉੱਥੇ, ਵੱਡੀ ਉਮਰ ਸੀ ਬੜੀ। ਮਹਾਰਾਜ ਨੇ ਨਾਂ ਹੀ ਲਿਆ ਵੀ ਜਿਹੜਾ ਜੇਤਾ ਹਲਵਾਈ, ਕਈ ਜਗ੍ਹਾ ਹਲਵਾਈ ਲਿਖਿਆ, ਤੇ ਐਡਾ ਪਿਆਰ ਸੀ ਵੀ ਪੰਜ ਪੂੜੀਆਂ ਸਿੱਖ ਦੇ ਨਾਂ ਦੀਆਂ ਕੱਢਦਾ ਸੀ। ਆਖੋ ਸਤਨਾਮ। ਉਦੋਂ ਸਿੱਖ ਵਿਰਲੇ ਵਿਰਲੇ ਹੁੰਦੇ, ਸਿੱਖ ਨੂੰ ਪੰਜ ਪੌੜੀਆਂ ਖਵਾ ਕੇ ਫੇਰ ਸ਼ੁਰੂ ਕਰਨੀ ਦੁਕਾਨ। ਕਿੱਡੇ ਵੇਖੋ ਪਿਆਰ ਵਾਲੇ। ਤੇ ਸਿੱਖ ਨਾ ਲੱਭਣਾ ਫਿਰ ਉਹਦੇ ਨਾਂ ਦੀਆਂ ਵੀ, ਜਦੋਂ ਸਾਰੀ ਦਿਹਾੜੀ 'ਚ ਮੈਨੂੰ ਕਿਸੇ ਸਿੱਖ ਦੇ ਦਰਸ਼ਨ ਹੋ ਗਏ, ਮੈਂ ਉਹਨੂੰ ਪੰਜ ਪੂੜੀਆਂ ਛਕਾਉਣੀਆਂ। ਆਖੋ ਸਤਨਾਮ। ਕਿਧਰੇ ਆਇਆ ਨਾਂ, ਕਿਧਰੇ ਸੇਠ ਆਇਆ। ਮੇਰੇ ਮਹਾਰਾਜ ਕਹਿੰਦੇ ਵੀ ਤੁਹਾਡੇ ਇਸ ਸ਼ਹਿਰ ਵਿੱਚ ਜੇਤਾ ਸੇਠ ਤੇ ਨਾਲ ਹੀ ਤਿੰਨਾਂ ਚਾਰਾਂ ਨੇ ਕਹਿ, ਮਹਾਰਾਜ ਛੱਡੋ ਉਹਦੀ ਗੱਲ ਛੱਡੋ, ਕਿਹਦਾ ਨਾਂ ਲੈ ਲਿਆ ਜੀ, ਉਹ ਤੇ ਨਹਾਉਂਦਾ ਹੀ ਨਹੀਂ। ਆਖੋ ਸਤਨਾਮ। ਗੁਰੂ ਤੇਗ ਬਹਾਦਰ ਜੀ ਨੂੰ ਕੋਈ ਸਰੀਰ ਕਹਿੰਦੇ ਮਹਾਰਾਜ ਉਹ ਤੇ ਨਹਾਉਂਦਾ ਹੀ ਨਹੀਂ, ਉਹਦੀ ਕਿਹਦੀ ਗੱਲ। ਓਏ ਹੋਏ। ਹੁਣ ਇਹ ਚੀਜ਼ਾਂ ਤੋਂ ਨੋਟ ਕਰੋ ਵੀ ਐਵੇਂ ਕਿਸੇ ਦੀ ਨਿੰਦਿਆ ਨਾ ਕਰੀਏ, ਉਹਦੀਆਂ ਅੰਦਰਲੀਆਂ ਰਮਜ਼ਾਂ ਤੇ ਗੁਰੂ ਜਾਣਦਾ। ਗੁਰੂ ਤੇਗ ਬਹਾਦਰ ਕਹਿੰਦੇ ਚਲੋ ਫਿਰ ਤੁਹਾਡੇ ਦੋਵੇਂ ਕੰਮ ਹੋ ਜਾਣਗੇ, ਵੀ ਤੁਸੀਂ ਕਹਿੰਦੇ ਹੋ ਨਾਮ ਉੱਚਾ ਕਿਵੇਂ ਹੈ, ਸਾਡੀ ਤਸੱਲੀ ਕਰਾਓ, ਤੇ ਨਾਲੇ ਕਹਿੰਦੇ ਹੋ ਜਿਹਦਾ ਨਾਂ ਲਿਆ ਮਹਾਰਾਜ ਉਹ ਨਹਾਉਂਦਾ ਹੀ ਨਹੀਂ, ਇਹਦੀ ਗੱਲ ਛੱਡੋ। ਮਹਾਰਾਜ ਕਹਿੰਦੇ ਫਿਰ ਇੱਕ ਰਾਤ ਉੱਥੇ ਰੁਕਣਾ ਪਏਗਾ ਵੀ ਨਹਾਉਂਦਾ ਕਿ ਨਹੀਂ ਨਹਾਉਂਦਾ, ਕਿਉਂਕਿ ਜਿੱਥੋਂ ਦੀ ਮੈਂ ਗੱਲ ਸੁਣਾ ਰਿਹਾ ਪਟਨੇ ਦੀ ਕੋਲ ਗੰਗਾ ਵਗਦੀ ਹੈ। ਜਿਹੜੇ ਕਹਿਣ ਵਾਲੇ ਸੱਚੇ ਸੀ ਵੀ ਇਹਨੂੰ ਕਦੀ ਗੰਗਾ ਦੇ ਵੇਖਿਆ ਨਹੀਂ ਨਹਾਉਂਦੇ। ਆਖੋ ਸਤਨਾਮ। ਇਹ ਕਦੀ ਗਿਆ ਹੀ ਨਹੀਂ ਮਹਾਰਾਜ ਗੰਗਾ ਦੇ ਨਾਲ, ਇਹਦੀ ਛੱਡੋ। ਮਹਾਰਾਜ ਕਹਿੰਦੇ ਇੱਕ ਰਾਤ ਰੁਕਣਾ ਪਊ ਉੱਥੇ। ਰੁਕੇ ਜਦੋਂ 12 ਤੋਂ ਉੱਤੇ ਟਾਈਮ ਹੋਇਆ, 12:30 1 ਦਾ, ਕਿਤੇ ਤਿੰਨ ਗਊਆਂ ਲਿਖੀਆਂ ਕਾਲੀਆਂ, ਕਿਤੇ ਇੱਕ ਲਿਖੀ। ਆਖੋ ਸਤਨਾਮ। ਇਤਿਹਾਸ ਹੈ ਕਿ ਕਾਲੇ ਰੰਗ ਦੀ ਗਊ ਆਈ ਤੇ ਉਹਨੇ ਆਪਣੇ ਮੁਖ ਵਿੱਚੋਂ ਸਾਰਾ ਹੋਜ਼ ਲਿਖਿਆ ਜੀ, ਭਰ ਦਿੱਤਾ ਪਾਣੀ ਨਾਲ। ਤੇ ਉਹ ਭਾਈ ਜੇਤਾ ਸੇਠ ਜਿਹੜਾ ਉਹਦੇ ਵਿੱਚ ਇਸ਼ਨਾਨ ਕਰਕੇ ਚੌਂਕੜਾ ਮਾਰ ਕੇ ਜੁੜ ਗਿਆ। ਸਵੇਰ ਹੋਈ, ਫਿਰ ਮਹਾਰਾਜ ਨੇ ਨਿਰਣਾ ਦੱਸਿਆ, ਜਿਨ੍ਹਾਂ ਨੇ ਥੋੜਾ ਕਿਹਾ ਸੀ ਨਾ ਛੱਡੋ ਦੀ ਗੱਲ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਆ ਤੁਹਾਡੇ ਦੋਵੇਂ ਕੰਮ ਹੋ ਗਏ, ਨਾਮ ਉੱਚਾ ਉਹ ਵੀ ਤੁਸੀਂ ਕਹਿੰਦੇ ਉਹਨਾਂ ਦਾ ਨਹੀਂ, ਉਹ ਵੀ ਮਹਾਰਾਜ ਸਮਝੇ ਨਹੀਂ। ਮੇਰੇ ਮਹਾਰਾਜ ਕਹਿੰਦੇ ਓਏ ਪਿਆਰਿਓ, ਉਹ ਕਾਲੇ ਰੰਗ ਦੀ ਗਊ ਗਊ ਨਹੀਂ ਸੀ, ਗੰਗਾ ਆਪ ਚੱਲ ਕੇ ਆਈ ਸੀ।
ਬੋਲੇ ਸੋ ਨਿਹਾਲ।
ਮਹਾਰਾਜ ਕਹਿੰਦੇ ਇਹ ਜੇਤੇ ਸੇਠ ਦੀ ਕਮਾਈ ਹੈ, ਬੰਦਗੀ ਹੈ, ਚੌਂਕੜਾ ਹੈ, ਇਹਨੇ ਗੰਗਾ ਤੇ ਕੀ ਜਾਣਾ। ਤੁਹਾਡਾ ਉਹ ਵੀ ਜਵਾਬ ਮਿਲ ਗਿਆ ਕਿ ਨਾਮ ਸਿਮਰਨ ਇੰਨਾ ਉੱਚਾ ਹੁੰਦਾ, ਕੋਈ ਨਾਮ ਸਿਮਰਨ ਵਿੱਚ ਜੁੜੇ ਉਹਨੂੰ ਗੰਗਾ ਤੇ ਜਾਣ ਦੀ ਲੋੜ ਨਹੀਂ, ਗੰਗਾ ਉਹਦੇ ਘਰ ਚੱਲ ਕੇ ਆਉਂਦੀ। ਗੱਜ ਕੇ ਆਖੋ ਸੱਚ। ਔਰ ਇਹ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ ਜੀ। ਗੰਗਾ ਜਮਨਾ ਗੋਦਾਵਰੀ ਸੁਰਸਤੀ ਤੇ ਉਦਮ ਕਰੇ ਧੂੜ ਸਾਧੂ ਕੀ ਤਾਈ। ਹੁਣ ਇੱਥੋਂ ਅੰਦਾਜ਼ਾ ਲਾ ਲਓ ਨਾਮ ਕਿੰਨਾ ਉੱਚਾ ਹੈ। ਹੁਣ ਗੁਰਬਾਣੀ ਨੂੰ ਤਾਂ ਨਹੀਂ ਨਾ ਕੋਈ ਕੱਟ ਕਰ ਸਕਦਾ। ਗੰਗਾ ਜਮਨਾ ਗੋਦਾਵਰੀ ਸੁਰਸਤੀ ਇਹ ਵੀ ਲੱਭਦੀਆਂ ਨੇ ਨਾਮ ਜਪਣ ਵਾਲੇ ਦੇ ਚਰਨਾਂ ਦੀ ਧੂੜ ਹੀ ਮਿਲ ਜੇ। ਇੱਕ ਕੁਐਸਚਨ ਕੀਤਾ, ਕੁਐਸਚਨ ਵੀ ਤੁਹਾਡੇ ਵਿੱਚ ਆ ਕੇ ਤੇ ਲੋਕੀ ਕਹਿੰਦੇ ਅਸੀਂ ਪਵਿੱਤਰ ਹੋ ਗਏ ਆ, ਤੇ ਤੁਸੀਂ ਕਿਉਂ ਨਾਮ ਜਪਣ ਵਾਲੇ ਸਾਧੂ ਨੂੰ ਲੱਭਦੇ ਹੋ? ਤੇ ਫਿਰ ਜਵਾਬ ਕੀ ਦਿੱਤਾ ਜੀ ਇਹਨਾਂ ਨੇ? ਗੰਗਾ ਜਮਨਾ ਗੋਦਾਵਰੀ ਸੁਰਸਤੀ ਤੇ ਉਦਮ ਕਰੇ ਧੂੜ ਸਾਧੂ ਕੀ ਤਾਈ। ਕੀ ਜਵਾਬ ਦਿੱਤਾ? ਕਿਲ ਵਿਖ ਮੈਲ ਭਰੇ ਪਰੇ ਹਮਰੇ ਵਿੱਚ, ਕਿਲਵਿਖ ਮੈਲ ਭਰੇ ਪਰੇ ਹਮਰੇ ਵਿੱਚ, ਹਮਰੀ ਮੈਲ ਸਾਧੂ ਕੀ ਧੂੜ ਗਵਾਈ। ਗੱਜ ਕੇ ਆਖੋ Satnam waheguru. ਇਹ ਮੇਰੇ ਮਹਾਰਾਜ ਨੇ ਗੁਰਬਾਣੀ 'ਚ ਸਵਾਲ ਜਵਾਬ ਲਿਖਿਆ ਵੀ ਗੰਗਾ ਜਮਨਾ ਗੋਦਾਵਰੀ ਸਰਸਵਤੀ ਤੇ ਉਦਮ ਕਰੇ ਧੂੜ ਸਾਧੂ ਕੀ ਤਾਈ। ਇਹ ਵੀ ਬਖਸ਼ਿਆਂ ਦੀ ਧੂੜੀ ਲੱਭਦੇ ਨਾਮ ਜਪਣ ਵਾਲੇ ਦੀ। ਤੇ ਇਹਨਾਂ ਨੂੰ ਪੁੱਛਿਆ ਤੁਸੀਂ ਕਿਉਂ ਲੱਭਦੀਆਂ, ਤੇ ਇਹਨਾਂ ਨੇ ਕੀ ਜਵਾਬ ਦਿੱਤਾ? ਨਦੀਆਂ ਨੇ ਕਹਿੰਦੇ ਸਾਡੇ ਵਿੱਚ ਬੜੇ ਬੜੇ ਪਾਪੀ ਇਸ਼ਨਾਨ ਕਰਦੇ ਨੇ ਤੇ ਆਪਣੀ ਮੈਲ ਛੱਡ ਜਾਂਦੇ ਨੇ, ਅਸੀਂ ਉਹਨਾਂ ਦੀ ਮੈਲ ਨਾਲ ਕਾਲੀਆਂ ਹੋ ਜਾਂਦੀਆਂ, ਕਾਲੀਆਂ। ਕਿਸੇ ਬਖਸ਼ੇ ਹੋਏ ਦਾ ਅਸੀਂ ਵੀ ਲੋਚਦੇ ਆਂ, ਉਡੀਕਦੇ ਆਂ, ਕੋਈ ਸਾਡੇ ਵਿੱਚ ਬਖਸ਼ਿਆ ਹੋਇਆ ਆ ਕੇ ਇਸ਼ਨਾਨ ਕਰੇ ਤੇ ਸਾਡੀ ਵੀ ਮੈਲ ਧੋਤੀ ਜਾ। ਗੁਰਬਾਣੀ ਨੂੰ ਨਹੀਂ ਕੱਟ ਕੱਟ ਕਿਲ ਵੇਖ ਮੈਲ ਭਰੇ ਪਰੇ ਹਮਰੇ ਵਿੱਚ, ਹਮਰੀ ਮੈਲ ਸਾਧੂ ਕੀ ਧੂੜ ਗਵਾਈ। ਗੱਜ ਕੇ ਆਖੋ ਸਤਿਨਾਮ। ਤੋ ਇਹ ਮਾੜੀ ਜੀ ਮੈਂ ਗੱਲ ਤਾਂ ਸੁਣਾਈ ਹੈ, ਮੈਨੂੰ ਗੁਰਦੁਆਰੇ ਦਾ ਨਾਮ ਭੁੱਲ ਗਿਆ ਕੀ ਭਾਈ ਜੇਤਾ ਜੀ ਗੁਰਦੁਆਰਾ, ਹਾਂ ਗੁਰਦੁਆਰਾ ਗਊ ਘਾਟ। ਇਹ ਜਦੋਂ ਜਾਓਗੇ ਨਾ ਪਟਨਾ ਸਾਹਿਬ, ਤੇ ਜਿਹੜੀ ਨਿੱਕੀ ਜੀ ਸਾਖੀ ਸੁਣੀ ਨਾ ਤੁਸੀਂ, ਉੱਥੇ ਗਊ ਆਈ ਇਸ਼ਨਾਨ, ਇਹੋ ਹੀ ਨਾ ਗੁਰਦੁਆਰਾ ਗਊ ਘਾਟ ਸਾਹਿਬ, ਆਖੋ Satnam. ਅਸੀਂ ਉਹ ਗਏ ਵੀ ਆ, ਸਾਰਾ ਜਥਾ ਗਏ ਅਸੀਂ ਮੁੱਢ ਲੈਣਾ ਉਹ ਕੀ।